ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਆਏ ਹੋਏ ਆ ਜੀ ਮਾਜਰੀ ਵਾਲੀ ਮੋਟਰ ਤੇ, ਪਾਣੀ ਪੈ ਰਿਹਾ ਜੀਰੀ ਨੂੰ। ਤੇ ਆ ਆਪਾਂ ਹੇਠਲੇ ਜਿਹੜੇ ਦੋ ਕਿੱਲੇ ਨੇ, ਇਹਨਾਂ ਦਾ ਪਾਣੀ ਪਹਿਲਾਂ ਸੁਖਾਤਾ ਸੁਕਾਤਾ ਤੀ ਤੇ ਹੁਣ ਦੁਬਾਰਾ ਭਰ ਦਨੇ ਆ। ਤੇ ਨਾਲੇ ਆ ਕੱਖ ਕਢਾਉਣਾ ਜਿਹੜਾ ਖੜਾ ਹੈ ਮਾੜਾ ਮੋਟਾ ਵਿੱਚ ਦੀਂਦਾ ਹੈ ਕਿਤੇ ਕਿਤੇ। ਤੇ ਮੁਲਾਜ਼ਮ ਲਾਇਆ ਹੋਇਆ ਆਪਣਾ ਪਰਲੇ ਪਾਸਿਓਂ ਕੱਖ ਕਢਾਉਣ। ਤੇ ਇੱਕ ਵਾਰ ਪਹਿਲਾਂ ਆਪਾਂ ਕਢਾਤੇ ਤੀ, ਦੂਜੀ ਵਾਰ ਫੇਰ ਹੱਥ ਫਰਾ ਦਨੇ ਆ। ਜਿਹੜਾ ਕੋਈ ਟਾਮਾ ਟੱਲਾ ਖੜਾ ਏ, ਜੀਰੀ ਸਾਫ਼ ਹੋ ਜਾਊਗੀ। ਬਾਕੀ ਸਪਰੇਅ ਕਰਾਤੀ ਤੀ ਆਪਾਂ ਪਰਸੋਂ ਬੰਦੇ ਤੋਂ, ਸਾਰੇ ਪਾਸੇ ਪੱਕੀਆਂ ਵੱਟਾਂ ਤੇ ਵੀ ਕਰਤੀ। ਇੱਕੋ ਨੱਕੇ ਤੋਂ ਆਪਣੇ ਆਹ ਦੋ ਕਿੱਲੇ ਭਰ ਜਾਣੇ ਨੇ, ਤਿੰਨ ਕਿਆਰੇ ਨੇ। ਤੇ ਵੱਟਾਂ ਉਹ ਹਿਸਾਬ ਨਾਲ ਵੱਢੀਆਂ ਹੋਈਆਂ ਨੇ ਵੀ ਕਿਆਰਾ ਭਰ ਕੇ ਅਗਲੇ ਕਿਆਰੇ 'ਚ ਪਾਣੀ ਵਗ ਜੂ ਆਪੇ। ਤੇ ਚੱਲਦਾ ਪਾਣੀ। ਤੇ ਭਾਦਲੇ ਵੀ ਮਾਰਦੇ ਆ ਗੇੜਾ। ਅੱਜ ਜਾ ਨਹੀਂ ਹੋਇਆ ਸਵੇਰੇ, ਹੁਣ ਦੁਪਹਿਰ ਦੇ ਵੱਜ ਗਏ ਬਾਰਾਂ। ਜਾ ਕੇ ਆਉਣੇ ਆ, ਦੇਖਦੇ ਆ ਉੱਥੇ ਵੀ ਮੋਟਰਾਂ ਚੱਲਦੀਆਂ ਨੇ ਵੀ ਕਿਵੇਂ ਆ ਪਾਣੀ, ਕਰਕੇ ਆਉਣੇ ਆ ਸੈੱਟ। ਬਾਕੀ ਪਰਲੀ ਜੀਰੀ ਵੀ ਆਪਾਂ ਦਿਖਾਉਣੇ ਆ ਤੁਹਾਨੂੰ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਲਾਈਟ ਗਈ ਭੱਜ ਜੀ ਮੋਟਰਾਂ ਵਾਲੀ। ਤੇ ਬਾਕੀ ਦੇਖਦੇ ਆ ਜਾ ਕੇ ਵੀ ਕਿੰਨੇ ਕਿਆਰੇ ਭਰੇ। ਹੇਠਲੇ ਪਾਸੇ ਆਪਣਾ ਪਾਣੀ ਛੱਡਿਆ ਹੋਇਆ ਸੀ। ਤੇ ਮੁਲਾਜ਼ਮ ਕੱਢ ਰਿਹਾ ਕੱਖ ਜੀਰੀ ਚੋਂ ਤੇ ਦੁਪਹਿਰ ਦੀ ਰੋਟੀ ਲੈ ਕੇ ਆ ਗਏ ਦੀ ਇਹਦੀ। ਆਹ ਖੇਤ ਤਾਂ ਤਕਰੀਬਨ ਸਾਫ਼ ਆ, ਇੰਨਾ ਜ਼ਿਆਦਾ ਕੱਖ ਨਹੀਂ ਹੈਗਾ ਇਹ 'ਚ, ਕਿਤੇ ਕਿਤੇ ਖੜਾ ਬੂਝਾ। ਤੇ ਪਰਲੇ ਉਹ ਤਿੰਨ ਕਿੱਲਿਆਂ ਦਾ ਨਿਕਲ ਗਏ ਕੱਖ ਤੇ ਹੁਣ ਇੱਧਰਲੇ ਪਲਾਟ ਨੂੰ ਲੱਗਿਆ ਹੋਇਆ ਏ। ਤੇ ਇਹ ਜੀਰੀ ਵੀ ਆਪਣੀ ਗਭੋਲੇ ਆ ਚੱਲੀ। ਆ ਦੇਖੋ, ਝੰਡਾ ਪੱਤਾ ਨਿਕਲਣ ਲੱਗ ਗਿਆ ਗੋਹ ਚੋਂ। ਹਫਤੇ ਦੇ ਵਿੱਚ ਵਿੱਚ ਇਹਨੇ ਵੀ ਪੈਪ ਭਰ ਲੈਣੇ ਨੇ। ਬਾਕੀ ਕਣੀਆਂ ਪੈ ਰਹੀਆਂ ਨੇ ਬਰੀਕ ਬਰੀਕ, ਧੁੱਪਾਂ ਨਿਕਲੀ ਹੋਈ ਆ ਤੇ ਆ ਬੱਦਲ ਹੋਇਆ ਕਾਫੀ ਇੱਧਰਲੇ ਪਾਸੇ ਨੂੰ, ਖੰਨੇ ਵਾਲੀ ਸਾਈਡ ਪੈ ਰਿਹਾ ਹੋਊਗਾ ਮੀਂਹ। ਤੇ ਪਿੰਡ ਆਪਣੇ ਵਧੀਆ ਪੈ ਗਿਆ ਮੀਂਹ, ਪੰਜ ਕੁ ਮਿੰਟ ਛਰਾਟਾ ਪੈ ਗਿਆ। ਤੇ ਆਹ ਦੇਖੋ, ਉਰੇ ਪੈ ਰਹੀਆਂ ਨੇ ਕਣੀਆਂ। ਇੰਨੇ ਕੁ ਮੀਂਹ ਦਾ ਕੋਈ ਨੁਕਸਾਨ ਨਹੀਂ ਜੀਰੀ ਨੂੰ। ਜਿਹੜੀਆਂ ਮੰਨ ਲਓ ਨਿੱਸਰ ਵੀ ਰਹੀਆਂ ਨੇ, ਉਹਨਾਂ ਨੂੰ ਵੀ ਕੋਈ ਨੁਕਸਾਨ ਨਹੀਂ। ਜ਼ਿਆਦਾ ਜ਼ੋਰ ਨਾਲ ਮੀਂਹ ਨਾ ਪਵੇ, ਉਹਦੇ ਨਾਲ ਬੂਰ ਝੜ ਜਾਂਦਾ ਜੀਰੀ ਦਾ ਤੇ ਫੇਰ ਨੁਕਸਾਨ ਆ। ਬਾਕੀ ਦੂਈ ਮੋਟਰ ਤੇ ਕਰਾਉਂਦੇ ਆ ਸਪਰੇਅ ਮਾਜਰੀ ਵਾਲੀ ਤੇ, ਜਿਹੜੀ ਉਹ ਗਾਹਾਂ ਆਪਣੀ ਉੱਧਰ ਗੰਨਾ ਮਿਲ ਦੇ ਬੈਕ ਸਾਈਡ।
ਉਹ ਖੇਤ ਚੋਂ ਨਿਕਲ ਗਿਆ ਕੱਖ ਲੰਬੇ ਪੱਟੇ ਚੋਂ।
जो अपना एक खाल जाता है,
हाँ हाँ, उधर उधर निकल गया खाल से इधर।
खाल से इधर है निकल।
वो निकल गया सभी।
हाँ,
वो एक क्यारा रह गया जी।
इधर वाले।
हाँ, वो अपना ही है पही के साथ।
अच्छा, हाँ,
वो रह गया है। ठीक है। इधर।
इधर वो खत्ती में उधर वो निकल गया,
ठीक है
इसमें दूसरे मारे हैं।
ਠੀਕ ਹੈ। ਲਓ ਜੀ, ਪਿੰਡ ਵਾਲੀ ਜੀਰੀ ਵੀ ਆਪਣੀ ਨਿਸਰ ਰਹੀ ਸਾਰੀ ਉਹ। ਤਕਰੀਬਨ ਪੰਜਾਹ ਸੱਠ ਪਰਸੈਂਟ ਜੀਰੀ ਸਾਰੀ ਬਾਹਰ ਆ ਗਈ, ਨਿਸਰਿਆ ਹੀ ਦੇਖੋ। ਤੇ ਕੋਈ ਕੋਈ ਸ਼ਿਕਾਇਤ ਨਹੀਂ ਸੁੰਡੀ ਦੀ। ਸਪਰੇਅ ਆਪਾਂ ਕਰੇ ਦਿੱਤੀ ਦੀ, ਕੋਈ ਫੋਕਾ ਨਹੀਂ ਨਿਕਲਿਆ, ਫੋਕ ਵਾਲਾ ਛਿੱਟਾ, ਐਨ ਬਿਲਕੁਲ ਸਾਫ਼ ਆ ਜੀਰੀ। ਇੱਧਰਲਾ ਖੇਤ ਹਲੇ ਨਿਸਰ ਰਿਹਾ ਟਾਮਾਟਰਲਾ ਆਹ ਤਕਰੀਬਨ ਨਿਸਰਿਆ ਹਲੇ ਪੂਰਾ ਦੇਖੋ। ਬਾਕੀ ਪਾਣੀ ਪੈਂਦਾ ਦੀ ਇੱਧਰਲੇ ਕਿਆਰੇ ਨੂੰ, ਦੇਖਦੇ ਆਂ ਭਰ ਗਿਆ ਜਾਂ ਵੀ ਰਹਿੰਦਾ ਹਲੇ। ਤੇ ਉਹ ਪਰਲੇ ਪਾਸੇ ਸੜਕ ਕੰਨੀ ਨੂੰ ਜਾ ਕੇ ਘੁੰਮ ਕੇ ਦੇਖਦੇ ਆਂ। ਬਾਕੀ ਜੀਰੀ ਤੁਹਾਡੇ ਸਾਹਮਣੇ ਆ ਵੀ ਕਿੱਦਾਂ ਦੀ ਖੜੀ ਆ। ਤਕਰੀਬਨ ਪੀ ਆਰ ਇੱਕ ਸੌ ਛੱਬੀ ਸੱਠ ਦਿਨਾਂ ਤੇ ਜਾ ਕੇ ਨਿਸਰਦੀ ਆ ਚੰਗੀ ਤਰ੍ਹਾਂ। ਬਾਕੀ ਸਪਰੇਅ ਮਾਰਤੀ ਤੀ ਆਪਾਂ ਸਾਈਡਾਂ ਤੇ, ਤੇ ਸਾਫ਼ ਰਹਿੰਦਾ ਆਲਾ ਦੁਆਲਾ। ਪਾਣੀ ਇੱਧਰ ਤੱਕ ਤਾਂ ਪਹੁੰਚ ਗਿਆ, ਦੇਖੋ ਖੜਾ ਏ ਖੇਤ 'ਚ। ਸਿਰੇ ਤੱਕ ਦੇਖ ਕੇ ਆਉਂਦੇ ਆ ਵੀ ਕਿੰਨਾ ਕੁ ਭਰਿਆ, ਕੀ ਗੱਲਬਾਤ ਆ। ਮੌਸਮ ਆ ਠੰਡਾ, ਹਵਾ ਚੱਲ ਰਹੀ ਆ ਤੇ ਮੀਂਹ ਵੀ ਪੈ ਗਿਆ ਪੰਜ ਕੁ ਮਿੰਟ ਪਹਿਲਾਂ, ਪੰਜ ਮਿੰਟ ਮੀਂਹ ਪੈ ਗਿਆ, ਵਧੀਆ ਛਰਾਟਾ ਜਿਹਾ।
ਤਕਰੀਬਨ ਭਰੇ ਗਿਆ ਕਿਆਰਾ ਸਾਰਾ, ਡੱਡੂ ਬੋਲ ਗਏ। ਆ ਦੇਖੋ, ਇੱਧਰ ਟੁੱਟਿਆ ਹੋਇਆ ਪਾਣੀ। ਕਰਦੇ ਆ ਹੁਣ ਬੰਦ ਇਹਨੂੰ। ਚੱਲਦਾ ਜੀ ਕੱਖ ਕੱਢਣ ਦਾ ਕੰਮ ਖੇਤ ਚੋਂ। ਮੁਲਾਜ਼ਮ ਲਾਇਆ ਹੋਇਆ ਆਪਣਾ ਕੱਲ੍ਹ ਦਾ, ਅੱਜ ਦੂਏ ਦਿਨ ਆ ਗਏ ਮੋਟਰ ਤੇ, ਤੇ ਉਹ ਖੇਤ ਰਹਿ ਗਿਆ ਆਪਣਾ ਦੋ ਕਿੱਲੇ। ਤੇ ਕਣੀਆਂ ਜਿਹੀਆਂ ਪੈ ਰਹੀਆਂ ਨੇ ਬਰੀਕ ਬਰੀਕ, ਬੱਦਲ ਹੋਇਆ ਹੋਇਆ ਕਾਫੀ। ਬਾਕੀ ਹੁਣ ਆਪਾਂ ਆਹ ਖੇਤਾਂ ਦਾ ਪਾਣੀ ਸੁਕਾਤਾ, ਸੁੱਕੇ ਤੋਂ ਬਾਅਦ ਫਿਰ ਕਰਾਵਾਂਗੇ ਸਪਰੇਅ, ਨਾਲੇ ਜੀਰੀ ਪੂਰੀ ਗੋਭ ਚ ਆ ਜੂਗੀ। ਆਹ ਦੇਖੋ, ਗੋਭ ਵਾਲਾ ਪੱਤਾ, ਝੰਡਾ ਪੱਤਾ ਇਹਨੇ ਕੱਢ ਲਿਆ ਤੇ ਹੇਠੋਂ ਹਲੇ ਗਿੱਲੀ ਉਹ ਆ। ਬਾਕੀ ਦੂਈ ਮੋਟਰ ਤੇ ਕਰਾਉਂਦੇ ਆ ਕੱਲ੍ਹ ਨੂੰ ਸਪਰੇਅ। ਅੱਜ ਐਤਵਾਰ ਆ, ਦਵਾਈਆਂ ਲੈ ਕੇ ਆਉਣ ਵਾਲੀਆਂ ਨੇ, ਕੱਲ੍ਹ ਨੂੰ ਲਿਆਵਾਂਗੇ ਤੇ ਲਿਆ ਕੇ ਫਿਰ ਕਰਾਉਂਦੇ ਆ ਸਪਰੇਅ, ਨਾਲੇ ਮੌਸਮ ਸਾਫ਼ ਹੋ ਜਾਊਗਾ। ਇੱਧਰ ਆਪਣਾ ਬਸ ਇੱਕ ਕਿਆਰਾ ਰਹਿੰਦਾ ਇਹ ਕੱਖ ਕੱਢਣ ਤੋਂ, ਆਟਾ ਮਟਰ ਲਾਇਆ ਖੜਾ ਆ, ਉਹਦੇ ਦੀਂਦਾ ਹੋਊਗਾ ਵੀਡੀਓ 'ਚ। ਤੇ ਇਹ ਤੋਂ ਬਾਅਦ ਫਿਰ ਹੇਠ ਵਾਲੇ ਖੇਤ ਚੋਂ ਕੱਢਦੇ ਆ। ਬਾਕੀ ਕਰੋ ਜੀਰੀ ਚੈੱਕ, ਪੀ ਆਰ ਇੱਕ ਸੌ ਛੱਬੀ ਇਹ ਆਪਣੀ, ਤਕਰੀਬਨ ਚਾਲੀ ਬਿਆਲੀ ਦਿਨ ਦੀ ਹੋਊਗੀ।